ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਊਂਗਾ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ, ਪਹਿਲੇ ਸਮੇਂ 'ਚ ਵਰਤੀ ਜਾਂਦੀ ਸੀ। ਸੋ ਉਹਨਾਂ ਵੀਰਾਂ ਦੇ ਨਾਂ ਵੀ ਬੋਲੂੰਗਾ ਜਿਨ੍ਹਾਂ ਨੇ YouTube 'ਤੇ ਅਤੇ Facebook 'ਤੇ ਕਮੈਂਟ ਕਰੇ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਹੋ ਸਕੇ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ। ਚਲੋ ਫਿਰ ਦਿਖਾਉਂਦੇ ਹਾਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਰਸੋਈਆਂ ਵਿੱਚ ਵਰਤੀ ਜਾਂਦੀ ਸੀ। ਲਓ ਜੀ, ਇਹ ਚੀਜ਼ ਸੀ ਉਹ ਜੋ ਪੁਰਾਣੇ ਵੇਲਿਆਂ ਵਿੱਚ ਰਸੋਈਆਂ ਵਿੱਚ ਵਰਤੀ ਜਾਂਦੀ ਸੀ। ਇਹਨਾਂ ਨੂੰ ਕੌਲੀਆਂ ਕਿਹਾ ਜਾਂਦਾ ਹੈ। ਕਈ ਲੋਕ ਇਹਨਾਂ ਨੂੰ ਬਾਟੀਆਂ ਵੀ ਕਹਿੰਦੇ ਨੇ, ਪੈਂਦੀਆਂ ਵੀ ਕਹਿੰਦੇ ਨੇ। ਸੋ ਸਾਡੇ ਇਲਾਕੇ ਵਿੱਚ ਇਹਨਾਂ ਨੂੰ ਕੌਲੀਆਂ ਕਿਹਾ ਜਾਂਦਾ ਹੈ। ਇਹ ਪਿੱਤਲ ਦੀ ਧਾਤ ਦੀਆਂ ਬਣੀਆਂ ਹੁੰਦੀਆਂ ਸੀ ਅਤੇ ਇਹਨਾਂ ਵਿੱਚ ਦਾਲ, ਸਬਜ਼ੀ, ਸ਼ੱਕਰ, ਘਿਓ, ਖੀਰ ਜਾਂ ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਪਾ ਕੇ ਖਾਧੀਆਂ ਜਾਂਦੀਆਂ ਸੀ। ਪੁਰਾਣੇ ਵੇਲਿਆਂ ਵਿੱਚ ਇਹ ਕੌਲੀਆਂ ਹਰੇਕ ਘਰ ਦਾ ਸ਼ਿੰਗਾਰ ਹੁੰਦੀਆਂ ਸੀ, ਹਰੇਕ ਰਸੋਈ ਦਾ ਸ਼ਿੰਗਾਰ ਹੁੰਦੀਆਂ ਸੀ। ਰਸੋਈਆਂ ਵਿੱਚ ਇਹ ਦਰਜਨਾਂ ਦੀ ਗਿਣਤੀ ਵਿੱਚ ਮੌਜੂਦ ਹੁੰਦੀਆਂ ਸੀ, ਕਿਉਂਕਿ ਉਦੋਂ ਟੱਬਰ ਵੀ ਵੱਡੇ ਹੁੰਦੇ ਸੀ। ਘੱਟੋ ਘੱਟ ਇੱਕ ਘਰ 'ਚ ਦਸ ਤੋਂ ਘੱਟ ਜੀਅ ਨਹੀਂ ਹੁੰਦੇ ਸੀ। ਇਸ ਲਈ ਇਹਨਾਂ ਕੌਲੀਆਂ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਸੀ, ਬਹੁਤ ਜ਼ਿਆਦਾ ਮਾਤਰਾ 'ਚ ਚਾਹੀਦੀਆਂ ਹੁੰਦੀਆਂ ਸੀ। ਉਹ ਇਹਨਾਂ ਨੂੰ ਜਿਹੜੇ ਰਸੋਈ ਵਿੱਚ ਕੰਸ ਬਣੇ ਹੁੰਦੇ ਸੀ, ਉਹਨਾਂ 'ਤੇ ਸਜਾ ਕੇ ਰੱਖਿਆ ਜਾਂਦਾ ਸੀ। ਜੋ ਭਾਂਡੇ ਕਰਨ ਲਈ ਕਲੀ ਕਰਨ ਵਾਲੇ ਪਿੰਡਾਂ 'ਚ ਆਉਂਦੇ ਹੁੰਦੇ ਸੀ, ਉਹਨਾਂ ਤੋਂ ਇਹਨਾਂ ਕੌਲੀਆਂ ਨੂੰ ਅੰਦਰਲੇ ਪਾਸੇ ਕਲੀ ਵੀ ਕਰਾ ਲੈਂਦੇ ਸੀ, ਤਾਂ ਜੋ ਦੇਖਣ ਨੂੰ ਖੂਬਸੂਰਤ ਲੱਗਣ ਅਤੇ ਸਾਫ਼ ਸੁਥਰੀਆਂ ਲੱਗਣ।
ਸੋ ਅੱਜ ਕੱਲ੍ਹ ਇਹ ਭਾਂਡੇ ਘਰਾਂ 'ਚੋਂ ਅਲੋਪ ਹੋ ਗਏ ਨੇ। ਇਹਨਾਂ ਦੀ ਜਗ੍ਹਾ 'ਤੇ ਸਟੀਲ ਦੇ ਜਾਂ ਪਲਾਸਟਿਕ ਦੇ ਭਾਂਡੇ ਆ ਗਏ ਨੇ, ਜੋ ਕਿ ਸਾਡੀ ਸਿਹਤ ਲਈ ਵੀ ਬਹੁਤ ਨੁਕਸਾਨਦਾਇਕ ਨੇ। ਉਹਨਾਂ ਵਿੱਚ ਪਾ ਕੇ ਖਾਧਾ ਖਾਣਾ ਸਰੀਰ ਲਈ ਹਾਨੀਕਾਰਕ ਆ, ਨੁਕਸਾਨਦਾਇਕ ਆ। ਸੋ ਇਹਨਾਂ ਪਿੱਤਲ ਦੇ ਭਾਂਡਿਆਂ ਨੂੰ ਦੁਬਾਰਾ ਵਰਤੋਂ ਵਿੱਚ ਲਿਆਉਣਾ ਚਾਹੀਦਾ, ਜਿਨ੍ਹਾਂ ਦਾ ਕੋਈ ਸਿਹਤ ਲਈ ਨੁਕਸਾਨ ਨਹੀਂ ਗਾ। ਸੋ ਲੋਕਾਂ ਨੇ ਇਹ ਪਿੱਤਲ ਕੱਢ ਕੱਢ ਕੇ ਕਬਾੜੀਆਂ ਦੀ ਦੁਕਾਨਾਂ 'ਤੇ ਪਹੁੰਚਾ ਤਾ, ਉਹਨਾਂ ਨੂੰ ਵੇਚਤਾ ਅਤੇ ਉਹਦੀ ਜਗ੍ਹਾ ਸਟੀਲ ਦੇ ਭਾਂਡੇ ਲੈ ਆਏ, ਪਲਾਸਟਿਕ ਦੇ ਭਾਂਡੇ ਘਰਾਂ 'ਚ ਲੈ ਆਏ। ਸੋ ਇਹਨਾਂ ਦੀ ਵੱਧ ਤੋਂ ਵੱਧ ਵਰਤੋਂ ਕਰਨੀ ਚਾਹੀਦੀ ਹੈ ਪਿੱਤਲ ਦੇ ਭਾਂਡਿਆਂ ਦੀ। ਦੁਬਾਰਾ ਇਹਨਾਂ ਨੂੰ ਵਰਤੋਂ ਵਿੱਚ ਲਿਆਉਣਾ ਚਾਹੀਦਾ। ਇਹ ਪਿੱਤਲ ਦਾ ਜਿਹੜੇ ਕੌਲੀਆਂ ਨੇ, ਇਹ ਮੇਰੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭੀਆਂ ਪਈਆਂ ਨੇ। ਕੋਈ ਵੀ ਵੀਰ ਭੈਣ ਆ ਕੇ ਦੇਖ ਸਕਦਾ ਹੈ। ਹੋਰ ਵੀ ਬਹੁਤ ਸਾਰਾ ਸਮਾਨ ਮੈਂ ਸਾਂਭ ਕੇ ਰੱਖਿਆ ਹੋਇਆ, ਜੋ ਪੁਰਾਣੇ ਵੇਲਿਆਂ ਵਿੱਚ ਵਰਤਿਆ ਜਾਂਦਾ ਸੀ। ਜਿਸ ਵੀਰ ਭੈਣ ਨੇ ਇਹ ਚੀਜ਼ਾਂ ਦੇਖਣੀਆਂ ਹੋਣ, ਉਹ ਮੇਰੇ ਨਾਲ ਪਝੱਤਰ ਦੋ ਸੌ ਉਣਾਸੀ ਇਕੱਤੀ ਅੱਠ ਸੌ ਸਤਾਸੀ ਨੰਬਰ 'ਤੇ ਸੰਪਰਕ ਕਰਕੇ ਮੇਰੇ ਘਰੇ ਆ ਸਕਦਾ ਅਤੇ ਜੋ ਪੁਰਾਣੇ ਜ਼ਮਾਨੇ ਵਿੱਚ ਇਹ ਚੀਜ਼ਾਂ ਵਰਤੀਆਂ ਜਾਂਦੇ ਸੀ, ਉਹਨਾਂ ਨੂੰ ਦੇਖ ਸਕਦਾ ਹੈ। ਮੈਂ ਹਜ਼ਾਰਾਂ ਦੀ ਗਿਣਤੀ ਵਿੱਚ ਇਹ ਚੀਜ਼ਾਂ ਆਪਣੇ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀਆਂ ਹੋਈਆਂ ਨੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਇਹ ਚੀਜ਼ਾਂ ਦਿਖਾ ਸਕਾਂ ਅਤੇ ਉਹਨਾਂ ਨੂੰ ਆਪਣੇ ਵਿਰਸੇ ਨਾਲ ਜੋੜ ਸਕਾਂ। ਸੋ ਤੁਸੀਂ ਵੀ ਆ ਕੇ ਇਹ ਚੀਜ਼ਾਂ ਦੇਖ ਸਕਦੇ ਹੋ। ਬਾਕੀ ਹੁਣ ਮੈਂ ਉਹਨਾਂ ਵੀਰਾਂ ਦੇ ਨਾਂ ਬੋਲੂੰਗਾ ਜਿਨ੍ਹਾਂ ਨੇ ਪਿਛਲੇ ਬਲੌਗ ਵਿੱਚ ਕਮੈਂਟ ਕਰੇ ਸੀ। ਸੋ ਚਲੋ ਜੀ, ਫਿਰ ਉਹਨਾਂ ਦੇ ਨਾਂ ਬੋਲਦੇ ਹਾਂ। ਸੋ ਜਿਨ੍ਹਾਂ ਵੀਰਾਂ ਨੇ ਫੇਸਬੁੱਕ 'ਤੇ, YouTube 'ਤੇ ਕਮੈਂਟ ਕਰੇ ਸੀ, ਉਹਨਾਂ ਵੀਰਾਂ ਦੇ ਨਾਂ ਇਸ ਪ੍ਰਕਾਰ ਨੇ। ਪਹਿਲੇ ਵੀਰ ਦਾ ਨਾਂ ਹੈਗਾ ਤਜਿੰਦਰ ਸਿੰਘ ਕਕਰਾਲਾ ਜੀ ਅਤੇ ਦੂਜੇ ਵੀਰ ਦਾ ਨਾਂ ਹੈਗਾ ਪੰਜਾਬ ਸਿੰਘ ਜੀ। ਸੋ ਇਹਨਾਂ ਦੋਹਾਂ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ, ਇਹਨਾਂ ਨੇ ਕਮੈਂਟ ਕਰਿਆ। ਬਾਕੀ ਵੀਰਾਂ ਭੈਣਾਂ ਨੂੰ ਵੀ ਬੇਨਤੀ ਆ ਕਿ ਕਿਰਪਾ ਕਰਕੇ ਕਮੈਂਟ ਕਰਿਆ ਕਰੋ, ਹੋ ਸਕੇ ਤਾਂ ਲਾਇਕ ਸ਼ੇਅਰ ਵੀ ਕਰ ਦਿਆ ਕਰੋ।
ਕਿਉਂਕਿ ਮੈਂ ਤੁਹਾਨੂੰ ਸਾਫ਼ ਸੁਥਰੀਆਂ ਵੀਡੀਓ ਦਿਖਾਉਣਾ ਜੋ ਆਪਣੇ ਵਿਰਸੇ ਨਾਲ ਜੁੜੀਆਂ ਹੁੰਦੀਆਂ ਨੇ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਲਾਇਕ ਸ਼ੇਅਰ ਕਰਿਆ ਕਰੋ ਤਾਂ ਕਿ ਮੇਰਾ ਹੌਸਲਾ ਵਧੇ ਅਤੇ ਮੈਂ ਹੋਰ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਬਣਾ ਕੇ ਦਿਖਾਉਂਦਾ ਰਹਾਂ ਅਤੇ ਆਪਣੇ ਵਿਰਸੇ ਨਾਲ ਜੋੜਦਾ ਰਹਾਂ। ਇਹ ਮੇਰੀ ਬੇਨਤੀ ਇੱਕ ਵਾਰ ਫੇਰ ਕਬੂਲ ਕਰਨੀ। ਸੋ ਕੱਲ੍ਹ ਨੂੰ ਕੋਈ ਹੋਰ ਨਵੀਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗਾ ਅਤੇ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ। ਉਦੋਂ ਤੱਕ ਲਈ ਸ਼ੁਕਰੀਆ, ਧੰਨਵਾਦ ਜੀ।